ਊਤ ਬੰਦੇ ਨਾਲ ਗੱਲ ਕਰਨ ਦੇ ਵਿੱਚ ਬੜਾ ਘਾਟਾ ਹੁੰਦਾ ਹੈ। ਊਤ ਬੰਦੇ ਨਾਲ ਕਦੇ ਨਹੀਂ ਗੱਲ ਕਰਨੀ ਚਾਹੀਦੀ। ਸਿੱਧੀ ਗੱਲ ਦਾ ਜੋ ਪੁੱਠਾ ਜਵਾਬ ਦਿੰਦੇ, ਸਿੱਧੀ ਗੱਲ ਦਾ ਜੋ ਪੁੱਠਾ ਜਵਾਬ ਦਿੰਦੇ, ਹੁੰਦੇ ਪੁੱਤ ਉਹ ਊਤਾਂ ਦੇ ਊਤ ਦੇ ਨੇ। ਜਿਹੜੀਆਂ ਜੁੱਤੀਆਂ ਪੈਰਾਂ ਨੂੰ ਤੰਗ ਰੱਖਣ, ਉਹ ਖੁੱਲ੍ਹਦੀਆਂ ਨਾਲ ਕਲਬੂਤ ਦੇ ਨੇ। ਉਹਨਾਂ ਕੀ ਜਹਾਨੋਂ ਖੱਟ ਲੈਣਾ, ਪੀ ਸ਼ਰਾਬ ਜੋ ਬਿਸਤਰੇ ਮੂਤਦੇ ਨੇ। ਜਿਹੜੇ ਜੀਵਾਂ ਨੂੰ ਭੁੰਨ ਕਬਾਬ ਕਰਦੇ, ਉਹ ਅਸਲ ਭਾਈ ਜਮਦੂਤ ਦੇ ਨੇ। ਪਾਣੀ ਲੱਸੀ ਦਾ ਘੋਲ ਲੜਾਈ ਹੁੰਦੀ, ਹੁੰਦੇ ਫੈਸਲੇ ਨਾਲ ਸਬੂਤ ਦੇ ਨੇ। ਕੌੜੇ ਅਰਿੰਡਾਂ ਨੇ ਕੌੜਾ ਸਵਾਦ ਦੇਣਾ, ਉਹ ਮਿੱਠੇ ਫਲ ਬਈ ਹੁੰਦੇ ਸ਼ਹਿਤੂਤ ਦੇ ਨੇ। ਪੱਕੀ ਲੋਹੇ ਦੀ ਜੰਜੀਰ ਨਹੀਂ ਬਣ ਸਕਦੇ, ਪੱਕੀ ਲੋਹੇ ਦੀ ਜੰਜੀਰ ਨਹੀਂ ਬਣ ਸਕਦੇ, ਉਹ ਜਿਹੜੇ ਗਲੋਟੇ ਕੱਚੇ ਤੰਦ ਸੂਤ ਦੇ ਨੇ। ਸੁੱਚੇ ਲਾਲਾਂ ਦੇ ਭਾਅ ਨਾ ਵਿਕਣ ਜੈਲੀ, ਉਹ ਜਿਹੜੇ ਸੰਗੀ ਬਈ ਝੂਠੇ ਯਾਕੂਤ ਦੇ ਨੇ, ਜਿਹੜੇ ਸੰਗੀ ਬਈ ਝੂਠੇ ਯਾਕੂਤ ਦੇ ਨੇ।